ਕਿਤੇ ਨਜ਼ਰ ਨਹੀਂ ਆਉਣ ਡਿਆ ਮੁੰਡਾ। ਸਾਹਿਲ, ਵੇਖੀਂ ਕਿੰਨੀ ਗਰਮੀ ਹੈ, ਉੱਪਰ ਖਲੋਤਾ ਹੋਇਆ ਵਾ। ਸਾਹਿਲ, ਕੀ ਗੱਲ ਹੈ ਤੈਨੂੰ, ਹੈਂ? ਇੰਨੀ ਗਰਮੀ 'ਚ ਕੋਠੇ ਖਲੋਤਾ ਹੋਇਆ ਵਾਂ?
ਉਹ ਕੁਝ ਨਹੀਂ ਭਾਬੀ, ਮੈਂ ਤੇ ਵੈਸੇ 2 ਮਿੰਟ ਖਲੋਤਾ।
ਕੀ ਸੋਚੀ ਜਾਣ ਡਿਆ ਵਾਂ? ਵੇਖ ਕਿੰਨਾ ਪਸੀਨਾ ਆਇਆ ਤੈਨੂੰ, ਦੱਸ।
ਕੋਈ ਨਹੀਂ, ਬਸ ਮੈਂ ਚੱਲਾ ਹੀ ਆ ਥੱਲੇ।
ਇੰਨਾ ਉਦਾਸ ਨਾ ਹੋ ਸਾਹਿਲ, ਛੱਡ ਦੇ ਆਪਣੀ ਜਿੱਦ। ਉਹ ਵਿਆਹੀ ਗਈ ਹੈ, ਉਹਨੂੰ ਰਹਿਣ ਦੇ, ਆਪਣੇ ਘਰ 'ਚ ਵਸਣ ਦੇ।
ਭਾਬੀ, ਮੈਂ ਕਿਹੜਾ ਉਹਨੂੰ ਕੁਝ ਕਹਿਣ ਡਿਆ ਵਾਂ?
ਪਰ ਤੂੰ ਆਪਣੇ ਆਪ ਨੂੰ ਤਾਂ ਤਕਲੀਫ ਦੇਣ ਡਿਆ ਨਾ, ਕਿਉਂ ਉਹਨੂੰ ਆਪਣੇ ਦਿਲ 'ਚ ਬਿਠਾ ਕੇ ਬੈਠਾ ਹੋਇਆ ਹੈ?
ਤੁਹਾਨੂੰ ਭਾਬੀ ਪਤਾ ਹੀ ਆ ਸਾਰਾ ਕੁਝ, ਕਿ ਇੰਨਾ ਸੌਖਾ ਹੁੰਦਾ ਵਾ ਕਿ ਮੈਂ ਉਹਨੂੰ ਦਿਲ ਚੋਂ ਕੱਢ ਦਾਂ?
ਮੈਂ ਮੰਨਦੀ ਹਾਂ ਸਾਹਿਲ, ਪਰ ਉਹ ਆਪਣੀ ਜ਼ਿੰਦਗੀ 'ਚ ਅੱਗੇ ਵੱਧ ਗਈ ਹੋਈ ਹੈ। ਸਮਝਣ ਦੀ ਕੋਸ਼ਿਸ਼ ਕਰ ਤੇ ਹੁਣ ਤੂੰ ਵੀ ਆਪਣੀ ਜ਼ਿੰਦਗੀ 'ਚ ਅੱਗੇ ਵੱਧ। ਇਹ ਤੁਹਾਡੇ ਦੋਨਾਂ ਲਈ ਸਹੀ ਰਹੇਗਾ। ਕਿੰਨੇ ਸੋਹਣੇ ਸੋਹਣੇ ਮੈਂ ਰਿਸ਼ਤੇ ਲੈ ਕੇ ਆਈ ਹਾਂ। ਇਹ ਪਰਸੋਂ ਵੇਖ, ਕਿੰਨੇ ਚੰਗੇ ਘਰ ਦਾ ਰਿਸ਼ਤਾ ਆਇਆ ਵਾ, ਕੁੜੀ ਵੀ ਪੜ੍ਹੀ ਲਿਖੀ ਹੈ, ਸੋਹਣੀ ਕਿੰਨੀ ਹੈ। ਤੇ ਤੂੰ ਹਰ ਕੁੜੀ ਨੂੰ ਰਿਜੈਕਟ ਕਰ ਦੇਣਾ। ਐਦਾਂ ਨਾ ਕਰ ਸਾਹਿਲ। ਨਹੀਂ, ਮੈਂ ਐਦਾਂ ਨਹੀਂ ਤੈਨੂੰ ਵੇਖ ਸਕਦੀ ਪੁੱਤਰ। ਤੂੰ ਮੇਰਾ ਦਿਓਰ ਨਹੀਂ ਹੈ, ਤੂੰ ਮੇਰਾ ਬੱਚਾ ਹੀ ਹੈ। ਮਾਂ ਮੰਨਦਾ ਨਾ ਤੂੰ ਮੈਨੂੰ, ਤੇ ਮੇਰੀ ਗੱਲ ਸੁਣ ਲਿਆ ਕਰ। ਅੱਜ ਸ਼ਾਮੀਂ ਰਿਸ਼ਤਾ ਆ ਰਿਹਾ ਇੱਕ ਹੋਰ, ਆਂਟੀ ਹੁਣੀ ਆ ਰਹੇ ਸ਼ਾਮੀਂ ਘਰ। ਕੁੜੀ ਬਹੁਤ ਸੋਹਣੀ ਹੈਗੀ, ਘਰ-ਬਾਰ ਵੀ ਚੰਗਾ ਵੈ, ਇੱਕੋ ਇੱਕੋ ਕੁੜੀ ਉਹਨਾਂ ਦੀ। ਤੇ ਮੈਂ ਵੀ ਉਹਨਾਂ ਨੂੰ ਕਹਿ ਤਾ, ਮੇਰਾ ਦਿਓਰ ਨਹੀਂ, ਮੇਰਾ ਆਪਣਾ ਹੀ ਹੈ ਬੱਚਾ।
ਤੇ ਮੈਂ ਵੀ ਭਾਬੀ ਤੁਹਾਨੂੰ ਭਾਬੀ ਨਹੀਂ, ਆਪਣੀ ਮਾਂ ਸਮਝਦਾ ਵਾਂ।
ਸਮਝਦਾ ਨਾ ਫਿਰ, ਤੇ ਫਿਰ ਮਾਂ ਦੀ ਮੰਨਣੀ ਵੀ ਚਾਹੀਦੀ ਕਦੀ ਕਦੀ।
ਠੀਕ ਆ, ਜੇ ਤੁਸੀਂ ਆਹੀ ਚਾਹੁੰਦੇ ਜੇ ਨਾ ਕਿ ਮੇਰੀ ਇਸੇ 'ਚ ਭਲਾਈ ਆ, ਤੇ ਫਿਰ ਬੁਲਾ ਲਓ ਜਿਨ੍ਹਾਂ ਨੂੰ ਵੀ ਬੁਲਾਉਣਾ ਵਾ। ਜਿੰਨਾ ਤੁਸੀਂ ਕਹੋਗੇ ਮੈਂ ਉਹਨਾਂ ਵਿਆਹ ਕਰਾ ਲੂੰਗਾ।
ਸੱਚੀ?
ਹਾਂਜੀ।
ਹਾਏ, ਜਿਉਂਦਾ ਰਹੋ। ਸੱਚੀ ਮੈਂ ਤੁਹਾਨੂੰ ਦੋਨਾਂ ਨੂੰ ਖੁਸ਼ ਵੇਖਣਾ ਚਾਹੁੰਦੀ ਹਾਂ। ਉਹ ਆਪਣੇ ਘਰ ਖੁਸ਼ ਹੈਗੀ ਹੈ, ਮੈਂ ਉਹਨੂੰ ਮਿਲ ਆਈ ਸਾਂ, ਸਭ ਠੀਕ ਹੈ। ਹੁਣ ਤੂੰ ਵੀ ਅੱਗੇ ਵੱਧ ਜਾ, ਪਿੱਛੇ ਮੁੜ ਕੇ ਨਾ ਵੇਖ ਸਾਹਿਲ।
ਭਾਬੀ, ਖੁਸ਼ੀ ਦਾ ਪਤਾ ਨਹੀਂ, ਪਰ ਜੇ ਗੱਲ ਅੱਗੇ ਵਧਣ ਦੀ ਆ ਨਾ, ਤੇ ਜਿਵੇਂ ਤੁਸੀਂ ਕਹੋਗੇ ਨਾ, ਉਵੇਂ ਕਰੂੰਗਾ ਮੈਂ।
ਮੇਰਾ ਸੋਹਣਾ ਵੀਰ, ਚੱਲ ਆ ਜਾ, ਥੱਲੇ ਆ ਜਾ, ਆ ਜਾ, ਚੱਲ ਆ ਜਾ। ਸ਼ਾਮ ਨੂੰ ਆ ਰਹੇ ਨੇ, ਕੁੜੀ ਬਹੁਤ ਸੋਹਣੀ ਹੈਗੀ ਉਹ, ਦੇਖੀਂ ਸਹੀ ਜਦੋਂ ਤੇਰੇ ਨਾਲ ਖਲੋਏਗੀ ਨਾ, ਬੜੀ ਜਚੇਗੀ।
ਕੰਮ ਤੇ ਤੇ ਮੇਰਾ ਜੀ ਨਹੀਂ ਲੱਗਣ ਡਿਆ ਅੱਜ। ਮੇਰਾ ਤੇ ਧਿਆਨ ਆਪਣੀ ਧੀ ਵੱਲ ਹੀ ਆ। ਘਲਾ ਤੇ ਦਿੱਤੀ ਆ, ਪਰ ਮੈਨੂੰ ਬੜੀ ਟੈਨਸ਼ਨ ਆ ਵੀ ਰਾਜੀ ਹੋਵੇ ਸਹੀ, ਠੀਕ ਠਾਕ ਹੋਵੇ। ਕਿੱਟੀ ਨੇ ਵੀ ਨਹੀਂ ਮੈਨੂੰ ਦੱਸਿਆ ਵੀ ਫੋਨ ਆਇਆ ਜਾਂ ਨਹੀਂ ਆਇਆ।
ਤੇ ਹੁਣ ਮੈਂ ਕੀ ਕਰਾਂ? ਮੇਰਾ ਦਿਲ ਨਹੀਂ ਮੰਨਦਾ ਵੀ ਮੈਂ ਨਾ ਜਾਵਾਂ। ਮੇਰਾ ਜੀ ਕਰਨ ਡਿਆ ਵੀ ਕਿੱਟੀ ਦੇ ਆਉਂਦਿਆਂ ਆਉਂਦਿਆਂ ਨੂੰ ਮੈਂ ਹੋ ਕੇ ਆ ਜਾਨੀ ਆਂ। ਕੀ ਪੁੱਛਣਾ ਫੋਨ ਆਇਆ ਕਿ ਨਹੀਂ ਆਇਆ। ਜਾ ਕੇ ਆਪਣੀ ਧੀ ਦਾ ਪਤਾ ਲੈਨੀ ਆ। ਮੇਰੀ ਧੀ ਰਾਜੀ ਬਾਜੀ ਹੋਏ ਸਹੀ, ਫੇਰ ਹੀ ਮੇਰੇ ਦਿਲ ਨੂੰ ਠੰਡ ਪੈਣੀ ਆ। ਉਸ ਤਰ੍ਹਾਂ ਨਹੀਂ ਮੈਨੂੰ ਫੋਨ ਫਾਨ ਤੇ ਨਹੀਂ ਯਕੀਨ ਆਉਂਦਾ। ਚੱਲ ਮੈਂ ਹੋ ਹੀ ਆਉਂਦੀ ਹਾਂ। ਪਰ ਇੱਕ ਵਾਰ ਨਾ ਮੈਂ ਕਿੱਟੀ ਨੂੰ ਫੋਨ ਕਰਕੇ ਪੁੱਛ ਲਾਂ ਵੀ ਤੂੰ ਕਦੋਂ ਕੁ ਆਉਣਾ, ਟਾਈਮ ਲੱਗਣਾ। ਚੱਲ ਛੱਡ ਖਹਿੜਾ, ਕੀ ਫੋਨ ਕਰਨਾ, ਮੈਂ ਜਾ ਹੀ ਆਉਂਦੀ ਹਾਂ। ਇੱਕ ਮੇਰਾ ਜੀ ਕਰਦਾ ਵਾ ਕੁਛ ਖਾਣ ਪੀਣ ਨੂੰ ਖੜਾਂ, ਪਰ ਇਹ ਔਂਤਰੇ ਏਡੇ ਕੰਜਰ ਨਿਕਲੇ ਆ ਨਾ, ਉਹਨਾਂ ਨੂੰ ਤੇ ਜੀ ਕਰਦਾ ਕਿ ਮੈਂ ਜ਼ਹਿਰ ਦੇ ਕੇ ਮਾਰਦਾਂ, ਖਾਣ ਨੂੰ ਖੜਨਾ ਮੈਂ। ਮੈਂ ਆਪਣੀ ਧੀ ਨੂੰ ਮਿਲ ਕੇ ਆਉਣੀ ਆ, ਵੇਖ ਕੇ ਆਉਣੀ ਆ ਵੀ ਠੀਕ ਠਾਕ ਆ, ਫੇਰ ਹੀ ਮੈਨੂੰ ਤਸੱਲੀ ਹੋਣੀ ਆ। ਮੈਂ ਐਵੇਂ ਕਦੋਂ ਝੰਜਟ ਪਈ ਆ। ਚੱਲ ਠੀਕ ਆ।
ਮੰਮੀ, ਆਹ ਵੇਖੋ, ਉਹ ਜਿੱਥੇ ਕੋ ਸੂਟ ਲਿਆਈ ਦੇ ਆ, ਉਹਨੇ ਸਟੇਟਸ ਲਾਇਆ, ਵੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ।
ਇਹ ਸੂਟ ਤੇ ਬੜੇ ਸੋਹਣੇ ਆ। ਨਹੀਂ, ਆ ਕੇ ਕੀ ਕਹਿੰਦੇ ਆ, ਆਨਲਾਈਨ ਉੱਥੋਂ ਵੀ ਕਹਿੰਦੇ ਸੇਲ ਲੱਗੀ ਹੋਈ ਆ, ਮਹਾ ਸੇਲ ਲੱਗੀ ਹੋਈ ਆ।
ਸੇਲ ਤੇ ਗੱਲ ਤੁਹਾਡੀ ਸਹੀ ਹੈ ਲੱਗੀ, ਪਰ ਕੱਪੜਾ ਨਹੀਂ ਸਹੀ ਹੁੰਦਾ। ਕੱਪੜਾ ਫੇਰ ਬੇਕਾਰ ਨਿਕਲਦੇ, ਆਨਲਾਈਨ ਮੰਗਾ ਕੇ ਫੇਰ ਬਾਅਦ ਚ ਉਹਨੂੰ ਕਰਦੇ ਫਿਰੋ ਵਾਪਸੀ।
ਨਾਲੇ ਮੈਨੂੰ ਸੱਚ ਚੇਤਾ ਆ ਗਿਆ, ਇੱਕ ਵਾਰੀ ਮੈਂ ਆਪਣੇ ਜੋਗਾ ਮੰਗਵਾਇਆ ਤੇ ਸੀ, ਤੈਨੂੰ ਕਿਹਾ ਤੇ ਸੀ ਕਰਦੇ, ਉਹ ਬਾਅਦ ਚ ਬਣਿਆ ਸਿਆਪਾ ਸ਼ੰਮੀ ਦਾ ਸੂਟ ਹੈ।
ਘੇਰੇ ਨਹੀਂ ਨਾ ਹੁੰਦੇ। ਹੁਣ ਤੁਹਾਨੂੰ ਤੇ ਐਡੇ ਕੁ ਘੇਰੇ ਚ ਥੋੜੀ ਬਣ ਜਾਣਾ। ਤੁਸੀਂ ਇੰਜ ਕਰੋ, ਮੈਨੂੰ ਚਾਰ ਪੰਜ ਸੂਟ ਲੈ ਦਿਓ ਇਹਦੇ ਵਿੱਚੋਂ।
ਤੂੰ ਫਿਕਰ ਨਾ ਕਰ, ਚਾਰ ਪੰਜ ਛੱਡ, ਕੋਈ ਸਸਤੇ ਸਸਤੇ ਹਿਸਾਬ ਦੇ ਨਾਲ ਜ਼ਿਆਦਾ ਮੰਗਵਾ ਦਿੰਨੇ ਆ। ਆਹ ਦੋ ਤਿੰਨ ਵਾਰੀ ਪਾ ਕੇ ਤੇ ਇਤਰੇ ਰਹਿਣ ਦੇ। ਅੱਛਾ, ਮੇਰੀ ਗੱਲ ਸੁਣ, ਕਿੱਧਰ ਦਫਾ ਹੋਈ ਆ?
ਇੱਥੇ ਹੀ ਆ, ਉਹਨੇ ਕਿਤੇ ਜਾਣਾ।
ਆਹ ਕੀ ਇਹਨੇ ਪਖੰਡ ਫੜਿਆ ਆ? ਤੈਨੂੰ ਕੱਲ ਦਾ ਰਸੋਈ ਵਿੱਚ ਡਾਹੀ ਜਾਂਦੀ ਆ।
ਮੈਨੂੰ ਤੇ ਆਪ ਡਰ ਲੱਗਦਾ ਜੇ, ਮਿੰਟ 'ਚ ਆ ਜਾਂਦੀ ਵੀ ਜਦੋਂ ਮੈਂ ਫੋਨ ਫੜ ਕੇ ਬਹਿ ਜਾਂਦੀ ਨਾ, "ਦੀਦੀ, ਕੀ ਕਰਨ ਦੇ ਜੇ? ਇੱਧਰ ਨੂੰ ਆਇਓ, ਆਹ ਕੰਮ ਕਰਿਓ।" ਇਹਨੇ ਕੀ ਮੈਨੂੰ ਹੁਣ ਕੰਮ ਵਾਲੀ ਸਮਝਿਆ ਵਾ? ਮਿੰਟ 'ਚ ਆ ਕੇ ਮੈਨੂੰ ਹੁਕਮ ਦੇ ਜਾਂਦੀ ਕੰਮ ਦਾ।
ਉਹ ਗੱਲ ਛੱਡ ਪਰਾਂ, ਤੈਨੂੰ ਮੈਂ ਗੱਲ ਦੱਸਾਂ। ਆ ਕੱਲ ਕਿਤੇ ਇੱਥੇ ਵਿਹੜੇ 'ਚ ਪਾਣੀ ਰੁੜ੍ਹ ਗਿਆ ਤੇ ਆਈ ਟੌਰ ਨਾਲ, ਅਖੇ ਮੰਮੀ ਜੀ। ਮੈਂ ਕਿਹਾ ਬੜਾ ਜੀ ਜੀ ਕਰਨ ਡਈ ਆ। ਕਹਿੰਦੀ, "ਮੰਮੀ ਜੀ, ਇੰਜ ਕਰੋ ਤੁਸੀਂ, ਆ ਨਾ ਮਾੜਾ ਜਿਹਾ ਵਾਈਪਰ ਨਾਲ ਪਾਣੀ ਕੱਢ ਦੋ।" ਮੈਂ ਕਿੰਨੇ ਸਾਲਾਂ ਤੋਂ ਕੰਮ ਛੱਡਿਆ ਈ ਤੇ ਇਹਨੇ ਮੇਰੇ ਕੋਲ ਵਾਈਪਰ ਨਾਲ ਪਾਣੀ ਕਢਵਾਇਆ।
ਤੇ ਮੈਨੂੰ ਆਵਾਜ਼ ਮਾਰ ਲੈਣੀ ਸੀ, ਮੈਂ ਕਰ ਦਿੰਦੀ। ਹੋਰ ਪੈਰ ਤੇ ਤਿਲਕ ਜਾਂਦਾ ਤੇ ਡਿੱਗ ਕੇ ਸੱਟ ਲਵਾ ਲੈਂਦੀ। ਅੱਗੇ ਮਸਾਂ ਪੈਰ ਠੀਕ ਹੋਇਆ।
ਉਹ ਗੱਲ ਨੂੰ ਦਫਾ ਕਰ ਤੂੰ। ਤੈਨੂੰ ਨਹੀਂ ਇੰਜ ਲੱਗਣ ਡਿਆ, ਆ ਜਿਉਂ ਜਿਉਂ ਕਹੀਦਾ ਕਿ 6 ਮਹੀਨੇ, 6 ਮਹੀਨੇ, ਇਹ ਸਾਡੇ ਸਿਰ ਤੇ ਚੜ੍ਹ ਕੇ ਬਹਿਣ ਡਈ ਆ।
6 ਦਿਨਾਂ ਵਿੱਚ ਹੀ ਇੱਥੋਂ ਤੱਕ ਆ ਗਈ ਹੈ ਸਿਰ ਦੇ ਵਾਲਾਂ
ਹਜੇ ਤਾਂ 6 ਦਿਨ ਵੀ ਨਹੀਂ ਭੈਣਾ ਹੋਏ, ਹਜੇ ਤਾਂ ਹੋਏ 2 ਦਿਨ, ਤੇ 2 ਦਿਨ ਚ ਵੇਖ ਕੀ ਕਰੀ ਜਾਂਦੀ ਆ।
ਮੇਰੀ ਤੇ ਬਹੁਤੀ ਭੰਬੀਰੀ ਘੁਮਾਈ ਜੇ ਇਹਨੇ, ਮੈਨੂੰ ਲੱਗਦਾ ਤੁਰੀ ਆਉਂਦੀ ਜੇ।
ਤੁਰੀ ਆਂਦੀ।
ਫੇਰ ਕੰਮ ਕਹਿਣਾ ਜੇ।
ਛੱਡ ਪਰਾਂ, ਐਵੇਂ ਕੰਮ, ਤੂੰ ਕੰਮ ਕਰਨਾ ਹੀ ਨਹੀਂ ਹੁਣ, ਤੈਨੂੰ ਮੈਂ ਦੱਸਾਂ। ਮੇਰੀ ਗੱਲ ਸੁਣ, ਆ ਮੈਂ ਜਾਣ ਕੇ ਹੋਦੀ ਭਾਂਡਿਆਂ ਦੀ ਭਰ ਆਈ ਆ।
ਹੈਂ? ਤੇ ਮੈਂ ਕਿਹਾ ਸੀ ਆਪੇ ਮੈਂ ਸਾਰੇ ਦੁੱਧ ਵਾਲੇ ਪਤੀਲੇ ਐਰਾ ਵਗੈਰਾ ਸਭ ਵਿਹਲੇ ਕਰਕੇ ਸੁੱਟ ਆਈ ਆ ਕਿ ਆਪੇ ਹੀ ਮਾਂਜੂਗੀ। ਹੁਣ ਵਾਰੀ ਇਹਦੀ ਹੈ ਨਾ, ਆਪੇ ਹੀ ਮਾਂਜੂਗੀ।
ਆਹੋ, ਠੀਕ ਹੈ, ਮੈਂ ਕਿਹਾ ਚੁੱਪ ਚੁੱਪ।
ਆਹੋ ਆਹੋ, ਸ਼ੰਮੀ ਸਾਡੀ ਧੀ ਆ ਪੁੱਤ, ਬੜਾ ਵਧੀਆ ਕੰਮ ਕਰਦੀ ਸਾਰਾ। ਇਹਨੇ ਸਵੇਰੇ ਪਰੌਂਠੀਆਂ ਬਣਾਉਣੀਆਂ ਅੱਜ, ਮੈਂ ਕਹਿੰਦੀ ਮਜ਼ਾ ਆਣਾ। ਪੁੱਤ, ਇੰਜ ਕਰ, ਆਲੂ ਉਬਾਲ ਲਾ, ਅੱਜ ਆਲੂ ਵਾਲੀਆਂ ਪਰੌਂਠੀਆਂ ਖਵਾ।
ਸੀਮਾ ਦੀਦੀ, ਆ ਕਿੰਨੇ ਭਾਂਡੇ ਪਏ ਆ ਰਸੋਈ 'ਚ? ਤੇ ਆ ਤੁਹਾਡੀ ਦੋਵਾਂ ਜਾਣੀਆਂ ਦੀ ਕਿਹੜੀ ਮੀਟਿੰਗ ਹੋਣ ਡਈ ਆ? ਕੋਈ ਕੰਮ ਕਾਜ ਦਾ ਤੁਹਾਨੂੰ ਪਤਾ ਹੈ ਕਿ ਨਹੀਂ ਹੈ? ਮੈਨੂੰ ਪਹਿਲੇ ਇਸ ਗੱਲ ਦਾ ਜਵਾਬ ਦਿਓ।
ਸ਼ੰਮੀ, ਮੇਰੀ ਸੁਣ ਲੈ ਗੱਲ। ਆਪ ਹੀ, ਇੱਕ ਮਿੰਟ।
ਨਾ।
ਨਹੀਂ, ਨਹੀਂ ਮੰਮੀ।
ਭਾਂਡਿਆਂ ਦੀ ਵਾਰੀ ਇਹਦੀ ਹੈ ਨਾ।
ਆਹੋ, ਸ਼ਾਮ ਨੂੰ ਤੂੰ ਆਪ ਤੇ ਕਿਹਾ।
ਹਾਂ।
ਸ਼ਾਮ ਨੂੰ ਦੀਦੀ ਤੂੰ ਸਾਫ਼ ਕਰ ਲਿਆ ਕਰ, ਸਵੇਰੇ ਮੈਂ।
ਸਵੇਰੇ, ਸਵੇਰੇ, ਹੁਣ ਸਵੇਰੇ ਇਹਦੀ ਵਾਰੀ।
ਸ਼ਾਮ ਨੂੰ ਮੈਂ ਕੀਤਾ, ਸਵੇਰੇ ਇਹ ਕਹਿੰਦੀ।
ਮੇਰੀ ਗੱਲ ਸੁਣੋ ਦੀਦੀ।
ਹਾਂ।
ਤੁਸੀਂ ਹੁਣ ਸਾਫ਼ ਕਰੋ, ਸ਼ਾਮ ਨੂੰ ਮੈਂ ਕਰ ਲਾਂਗੀ। ਮੈਂ ਹੋਰ ਵੀ ਕੰਮ ਕੀਤੇ ਨੇ ਘਰ ਦੇ, ਉਹ ਨਹੀਂ ਤੁਹਾਨੂੰ ਪਤਾ ਲੱਗਣ ਡਿਆ ਕਿ ਉਹ ਮੈਂ ਕੀਤੇ ਨੇ?
ਨਹੀਂ ਭਾਬੀ, ਵੇਖ, ਮੇਰੀ ਗੱਲ ਸੁਣ। ਸ਼ਾਮ ਨੂੰ ਤਾਂ ਮੈਂ ਕਿੰਨੇ ਭਾਂਡੇ ਵੇਖੇ, ਤੈਨੂੰ ਮੈਂ ਰਾਤ ਨੂੰ ਆਰਾਮ ਨਾਲ ਕਿਹਾ ਸੀ, ਜਾ ਸੌਂ ਜਾ। ਸ਼ਾਮ ਨੂੰ ਮੈਂ ਕਿੰਨੇ ਭਾਂਡੇ ਸਾਫ਼ ਕਰਕੇ, ਸਾਰੀ ਰਸੋਈ ਸਾਫ਼ ਕਰਕੇ।
ਅੱਛਾ।
ਫੇਰ ਲੰਮੇ
ਤੇ ਆ ਮੇਰੇ ਜੋਗੀ ਹੋਦੀ ਭਰੀ ਆ, ਭਾਂਡੇ ਸਾਰੇ ਵਿਹਲੇ ਕਰ ਕਰਕੇ, ਕਰ ਕਰਕੇ ਇੰਨੀ ਉੱਤੋਂ ਤੱਕ ਹੋਦੀ ਡੱਕੀ ਆ, ਮੇਰੇ ਕੋਲ ਨਹੀਂ ਹੁੰਦੇ ਸਾਫ਼। ਤੇ ਦੂਜੀ ਗੱਲ ਸੁਣ ਲਓ ਮੇਰੀ ਕੰਨ ਖੋਲ ਕੇ, ਕੰਮ ਵਾਲੀ ਦੇ ਗਈ ਜੇ ਜਵਾਬ, ਤੇ ਪੋਚੇ ਹੁਣ ਇੱਕ ਦਿਨ ਮਾਰਨੇ ਤੁਸੀਂ ਤੇ ਇੱਕ ਦਿਨ ਮਾਰਨੇ ਮੈਂ। ਚਾਹੇ ਪੋਚੇ ਨੂੰ ਹੱਥ ਕਦੀ ਲਾਇਆ, ਚਾਹੇ ਨਹੀਂ ਲਾਇਆ। ਤੇ ਆ ਮਾਂ ਲਾਗੇ ਬਹਿ ਬਹਿ ਕੇ ਨਾ ਮੀਟਿੰਗਾਂ ਜਰਾ ਘੱਟ ਕਰਿਆ ਕਰੋ, ਕੰਮ ਵੱਲ ਧਿਆਨ ਕਰਿਆ ਕਰੋ, ਕੰਮ ਵੱਲ।
ਨਾ ਨਾ, ਮੀਟਿੰਗ ਥੋੜਾ ਕਰਨ ਡਈ ਸੀ ਉਹ। ਕਹਿਣ ਡਈ ਸੂਟ ਲੈ ਕੇ ਦਿੰਨੀ ਆ।
ਸੂਟ ਵੇਖਿਆ ਮੈਂ ਤੈਨੂੰ ਲੈ ਕੇ ਦੇਣ ਲੱਗੀ।
ਕਹਿੰਦੇ ਘੇਰਾ ਘੱਟ ਆ, ਮੈਂ ਕਿਹਾ ਸੁੱਕੀ ਜਿਹੀ ਤੇ ਵਾਹਵਾ ਜਚਣਾ ਈ, ਪਤਲੀ ਜਿਹੀ ਜ਼ੀਰੋ ਫਿਗਰ।
ਤੇ ਮੰਮੀ ਜੀ, ਨਾਲੇ ਤੁਹਾਨੂੰ ਚਾਹੀਦਾ ਕੋਈ ਗੱਲਾਂ ਕਰਨ ਵਾਲਾ। ਤੇ ਆ ਬਾਹਰ ਜਨਾਨੀਆਂ ਬੈਠੀਆਂ ਹੁੰਦੀਆਂ ਕੁਰਸੀਆਂ ਡਾਹ ਡਾਹ ਕੇ, ਤੇ ਉਹਨਾਂ ਲਾਗੇ ਜਾ ਕੇ ਬਹਿ ਕੇ ਤੇ ਗੱਲਾਂ ਬਾਤਾਂ ਕਰ ਆਇਆ ਕਰੋ। ਇਹਨੇ ਜੇ ਇੱਥੇ ਰਹਿਣਾ ਵਾ ਤੇ ਕੰਮ ਇਹਨੂੰ ਕਰਨਾ ਪੈਣਾ ਵਾ, ਇਹਨੂੰ ਆਪਣੇ ਵਾਲੇ ਪਾਸੇ ਨਾ ਲਾਇਆ ਕਰੋ।
ਪੁੱਤਰ, ਤੂੰ ਗੱਲ ਸਮਝ, ਮੈਂ ਗੱਲਾਂ ਵਾਲੀਆਂ 'ਚ ਜਾ ਕੇ ਕਿਉਂ ਨਹੀਂ ਬਹਿੰਦੀ? ਜੇ ਮੈਂ ਬਵਾਂ ਨਾ, ਉਹ ਸਾਰੀਆਂ ਤੇਰੀਆਂ ਗੱਲਾਂ ਕਰਦੀਆਂ ਈ। ਉਹ ਸਾਰੇ ਜਾਣੀਆਂ ਕਹਿੰਦੀਆਂ, ਆਏ ਹਾਏ, ਨੀ ਤੇਰਾ ਮੁੰਡਾ ਨੀ ਸੁੱਖ ਨਾਲ ਇੰਨਾ ਸੋਹਣਾ, ਉੱਚਾ ਲੰਬਾ ਜਵਾਨ ਆ, ਤੂੰ ਕੀ ਲੈਂਦੀ ਆ? ਨੀ ਮੈਂ ਕਿਹਾ ਛੱਡੋ ਪਰਾਂ, ਆ ਸ਼ਕਲ ਨੂੰ ਮੈਂ ਕੀ ਕਰਨਾ, ਆ ਮੇਰੀ ਨੂੰਹ ਤਾਂ ਗੁਣਾਂ ਦੀ ਖਾਣ ਹੈਗੀ ਆ।
ਓ ਮੰਮੀ ਜੀ, ਲੋਕਾਂ ਦੀ ਕੀ ਗੱਲ ਕਰਦੇ ਜੇ? ਆ ਮੈਂ ਆਂਟੀ ਹੁਣਾਂ ਲਾਗੇ 2 ਮਿੰਟ ਖਲੋਤੀ ਸੀ, ਤੇ ਆ ਤੁਹਾਡੀਆਂ ਭਾਂਤ ਭਾਂਤ ਦੀਆਂ ਗੱਲਾਂ ਕਰਦੇ ਆ।
ਹਾਏ।
ਆ ਮੇਰੀਆਂ ਉਹਨਾਂ ਨੇ ਕੀ ਸੋਹਣਪੁਣੇ ਦੀਆਂ ਗੱਲਾਂ ਕਰਨੀਆਂ ਵਾ।
ਹਾਂ।
ਆ ਜਿਹੜੀ ਪਿਛਲੀ ਜਨਾਨੀ ਮਾਰੀ ਜੇ ਇੱਥੇ, ਆ ਐਸ ਟੌਪਿਕ ਤੇ ਤੁਹਾਡੇ ਮੂੰਹ ਤੇ ਥੁੱਕਦੇ ਨੇ ਲੋਕ। ਤੁਹਾਡੇ ਕੀ ਦੇ ਜੇ ਆ ਵੀ ਤੁਹਾਡੀਆਂ ਲੋਕ ਗੱਲਾਂ ਨਹੀਂ ਕਰਦੇ? ਉਹ ਕਿਤੇ ਖਲੋ ਕੇ ਵੇਖਿਓ ਲੋਕਾਂ ਕੋਲ।
ਅੱਛਾ ਅੱਛਾ, ਜਿਨ੍ਹਾਂ ਕੋਲ ਤੂੰ ਕੱਲ ਤੂੰ ਖਲੋਤੀ ਹੋਈ ਸੀ?
ਹਾਂ।
ਉਹ ਕਹਿੰਦੇ ਸੀ?
ਤੁਹਾਡੀਆਂ ਵੀ ਕਰਦੇ ਨੇ।
ਹਾਏ ਰੱਬਾ, ਮੈਂ ਮਰ ਜਾਣੀ, ਵੇਖ ਲਾ ਲੋਕੀ ਕਿੱਡੇ ਕਹਿ ਕੇ ਗਈ ਆ।
ਮੈਨੂੰ ਵੇਖ ਕੇ ਕਹਿੰਦੇ ਸੋਹਣੀ
ਉਹ ਇਹਦੀਆਂ ਹੀ ਕਹਿ ਕੇ ਗਈ ਆ।
ਤੇ ਨਾਲੇ ਮੰਮੀ, ਨਾ ਉਹਨਾਂ ਘਰ ਵੱਡੀ ਟਿਕਦੀ ਤੇ ਨਾ
ਤੁਸੀਂ ਸੁਣੋ।
ਛੋਟੀ ਨੂੰਹ ਟਿਕਦੀ ਆ।
ਨੀ ਭੈਣ, ਨੀ ਭੈਣ, ਆ ਤੂੰ ਵੀ ਸੁਣ ਲਾ, ਨਾਲ ਕਰਦੇ ਤੇਰੀਆਂ ਗੱਲਾਂ ਵੀ ਇਹ ਵਿਆਹੀ ਵੀ ਉਹੋ ਜਿਹੀ ਤੇ ਕੁਵਾਰੀ ਵੀ ਉਹੋ ਜਿਹੀ, ਬੈਠੀ ਪੇਕਿਆਂ ਦੇ ਬਰੂਹੇ।
ਸਿਖਾਉਂਦੀ ਓ।
ਰਾਸ਼ਨ ਖਵਾਉਣਾ ਤੇ ਇੱਕ ਬੰਦੇ ਨੂੰ ਔਖਾ ਹੁੰਦਾ ਵਾ, ਤੇ ਨਾਲ ਨਾਲ ਜਵਾਈ ਲੈ ਕੇ ਬੈਠੇ ਹੀ ਆ।
ਹਾਏ ਹਾਏ, ਉਹਨੇ ਦੱਸਿਆ ਨਹੀਂ? ਦੋਵੇਂ ਧੀਆਂ ਮੇਰੇ ਘਰ ਹੀ ਬੈਠੀਆਂ ਵਾ। ਕਦੀ ਇੱਕ ਆ ਜਾਂਦੀ ਆ, ਇੱਕ ਚਲ ਜਾਂਦੀ ਆ। ਜਾਂਦੀਆਂ ਤੇ ਘੱਟ ਹੀ ਆ, ਵੈਸੇ ਉਹ ਵੀ ਇੱਥੇ ਡੇਰੇ ਲਾ ਕੇ ਬੈਠੀਆਂ ਹੁੰਦੀਆਂ ਵਾ। ਤੈਨੂੰ ਨਹੀਂ ਪਤਾ ਹੈਗਾ?
ਚੱਲ ਸੀਮਾ ਦੀਦੀ, ਆਹ ਗੱਲਾਂ ਤੇ ਮੈਂ ਤੈਨੂੰ ਤਾਂ ਸੁਣਾਈਆਂ ਵਾ ਕਿ ਲੋਕਾਂ ਦੇ ਮੂੰਹ ਕੋਈ ਬੰਦ ਨਹੀਂ ਕਰ ਸਕਦਾ। ਲੋਕੀ ਗੱਲਾਂ ਸਭ ਨੂੰ ਕਰਦੇ ਆ। ਆ ਕਿਸੇ ਗਲਤ ਫਹਿਮੀ 'ਚ ਨਾ ਰਿਓ ਵੀ ਮੈਨੂੰ ਹੀ ਗੱਲਾਂ ਕਰਦੇ ਆ, ਤੁਹਾਨੂੰ ਨਹੀਂ ਕਰਦੇ। ਤੇ ਰਿਹਾ ਦੂਜਾ ਟੌਪਿਕ, ਇਸ ਘਰ 'ਚ ਰਹਿਣਾ ਵਾ ਤੇ ਕੰਮ ਧੰਦਾ ਸਾਰਾ ਮੇਰੇ ਨਾਲ ਸਾਵਾਂ ਕਰਨਾ ਪਊਗਾ। ਆ ਬਹਿ ਕੇ ਪਰੌਂਠੇ ਤੈਨੂੰ ਹੁਣ ਮੈਂ ਵੀ ਨਹੀਂ ਖਵਾਉਂਦੀ।
ਅੱਛਾ, ਚੱਲ ਨਾ ਖਵਾਈ। ਇੱਕ ਗੱਲ ਮੇਰੀ ਵੀ ਸੁਣ ਲਾ, ਮੈਂ ਭਾਂਡੇ ਮਾਂਜ ਲਾਂਗੀ, ਲੀਰਾਂ ਪਤਲੀ ਜਿਹੀ ਤੂੰ ਆ, ਤੂੰ ਮਾਰਨੇ, ਮੇਰੇ ਕੋਲ ਨਹੀਂ ਵੱਜਣੀਆਂ।
ਨਹੀਂ, ਮੇਰੀ ਗੱਲ ਸੁਣ, ਜਦੋਂ ਮੈਂ ਲੀਰਾਂ ਦੀ ਡਿਊਟੀ ਤੇਰੀ ਇੱਕ ਦਿਨ ਲਾ ਹੀ ਦਿੱਤੀ, ਮੈਨੂੰ ਇਹਦੇ ਨਾਲ ਕੀ ਮਤਲਬ ਹੈ? ਤੂੰ ਭਾਵੇਂ ਪਤਲੀ ਆ ਤੇ ਭਾਵੇਂ ਮੋਟੀ ਆ, ਮੈਨੂੰ ਤੇ ਚਾਹੀਦਾ ਝਾੜੂ ਪੋਚਾ, ਠੀਕ ਆ? ਜੇ ਨਹੀਂ ਤੇਰੇ ਕੋਲ ਲੱਗਦਾ ਤੇ ਆਪਣੀ ਮਾਂ ਨੂੰ ਕਹਿ ਤੇਰੇ ਨਾਲ ਹੈਲਪ ਕਰਾ ਦੇ।
ਲੈ ਦੱਸ। ਕੋਈ ਨਹੀਂ, ਸਟੈਂਡਿੰਗ ਪੋਚੇ ਨਾਲ ਮਾਰ ਦਾਂਗੀ, ਪਰ ਮੇਰੀ ਮਾਂ ਨੂੰ ਨਾ ਕਹੀਂ ਕਿ ਮੇਰਾ ਮਾਰ ਲਾ।
ਮੇਰੇ ਵੱਲੋਂ ਸਟੈਂਡਿੰਗ ਲੈ ਤੇ ਮੇਰੇ ਵੱਲੋਂ ਸਿਟ ਡਾਊਨ ਲੈ, ਮੈਨੂੰ ਚਾਹੀਦਾ ਪੋਚਾ।
ਚੱਲ ਤੂੰ ਭਾਂਡੇ ਮਾਂਜ, ਰਾਤੀ ਮੈਂ ਮਾਂਜ ਦਿੱਤੇ, ਮੈਂ ਤੈਨੂੰ ਲੀਰਾਂ ਲਾ ਦਿੰਦੀ।
ਉਹ ਭਾਂਡੇ ਮਾਂਜ ਜਾ ਕੇ, ਮੈਂ ਰਾਤ ਨੂੰ ਭਾਂਡੇ ਮਾਂਜਣੇ ਆ। ਮੇਰੀ ਗੱਲ ਸੁਣ ਲੈ, ਆ ਜਿਹੜੇ ਫਰਿੱਜਾਂ ਚੋਂ ਵਿਹਲੇ ਕਰ ਕਰ ਭਾਂਡੇ, ਡਿੱਗੀ ਵਿਹਲੀ ਕਰਕੇ ਸਾਰੇ ਉੱਥੋਂ ਖਾਨੇ ਚੋਂ ਜਿਹੜੇ ਪਤਾ ਨਹੀਂ ਕਦੋਂ ਦੇ ਭਾਂਡੇ ਪਏ ਆ, ਕੱਢ ਕੱਢ ਕੇ ਤੁਸੀਂ ਰਸੋਈ ਭਰੀ ਆ ਨਾ, ਇਹ ਮੈਂ ਤੁਹਾਡੇ ਹੀ ਹੱਥਾਂ ਚੋਂ ਸਾਫ਼ ਕਰਾਉਂਗੀ। ਇੱਕ ਜਣਾ ਮਾਂਜੋ ਤੇ ਇੱਕ ਜਣਾ ਧੋਵੋ।
ਤੇ ਤੂੰ ਕੀ ਕਰਨਾ?
ਮੈਂ ਵੀ ਕਰ ਲਾਂਗੀ ਕੁਝ, ਆ ਜੋ ਤੁਸੀਂ ਕਰਨ ਡਈਆਂ ਜੇ। ਮੈਂ ਵੀ ਘੜੀ ਘਰ ਵਾਲੇ ਲਾਗੇ ਬਹਿ ਕੇ ਗੱਲਾਂ ਮਾਰਵਾਂ ਚਾਰ, ਬਜ਼ਾਰੇ ਹੀ ਹੋਵਾਂ।
ਚੱਲ ਜਾ।
ਹਾਂ, ਮੇਰੀ ਭਲਾ ਲਾਈਫ ਨਹੀਂ ਆ?
ਜਾ, ਜਾ।
ਮੈਂ ਐਵੇਂ ਤੁਰੀ ਫਿਰਦੀ।
ਜਾ, ਦੁਕਾਨਾਂ ਖੁੱਲ ਗਈ, ਪਹੁੰਚ, ਪਹੁੰਚ।
ਦੁਕਾਨਾਂ
ਖੁੱਲ ਗਈ।
ਸੀਮਾ, ਚੁੱਪ ਕਰ। ਕਹਿੰਦੇ ਆ ਕਿ ਜਦੋਂ ਸ਼ਿਕਾਰ ਸ਼ਿਕਾਰੀ ਕਰਦਾ ਹੈ ਨਾ, ਉਹਦੀ ਦੌੜ ਲੱਗਦੀ ਹੈ। ਉਹਨੂੰ ਪਤਾ ਕੀ ਲੱਗਦਾ ਹੈ ਕਿ ਮੈਂ ਬੜਾ ਸਾਹਣ ਆ, ਮੈਂ ਭੱਜਿਆ ਫਿਰਦਾ, ਇਹਨਾਂ ਨੇ ਮੇਰਾ ਪਿੱਛਾ ਕਰਕੇ ਕਿੱਥੇ ਜਾਣਾ, ਇਹਨਾਂ ਦੀ ਔਕਾਤ ਨਹੀਂ ਮੈਨੂੰ ਫੜ ਲੈਣਾ। ਥਾਣਿਓਂ ਤਾਂ ਇੱਕ ਵਾਰੀ ਚੋਰ ਮੁੜ ਕੇ ਆ ਜਾਏ ਨਾ, ਉਹ ਵੀ ਯਾਰ ਕੇ ਮੁੱਛਾਂ ਨੂੰ ਵੱਟ ਚਾੜ੍ਹਦਾ ਈ। ਉਹ ਵੀ ਕਹਿੰਦਾ ਈ, ਇੱਕ ਵੀ ਵੱਜੇ ਉਹੋ ਜਿਹੇ ਤੇ ਦੋ ਵੱਜੀਆਂ ਵੀ ਉਹੋ ਜਿਹੀਆਂ। ਤੂੰ ਇਹਨੂੰ ਕਰ ਲੈਣ ਦੇ ਐਸ਼। ਆ ਵੇਖੀਂ ਜਰਾ, ਇਹਦੀ ਸੰਘੀ ਨਾ ਮੈਂ ਨੱਪੀ, ਇਹ ਕੀ ਯਾਦ ਕਰੂਗੀ। ਇਹ ਆਪਣੇ ਆਪ ਨੂੰ ਬੜਾ ਕਰੀ ਫਿਰਦਾ। ਕੋਈ ਗੱਲ ਨਹੀਂ ਪੁੱਤਰ, ਤੂੰ ਕਰ ਜਿਹੜਾ ਕੰਮ ਕਰਨਾ।
ਛੇਤੀ ਨੱਪ ਲਈਂ ਸੰਘੀ, ਇਹ ਨਾ ਹੋਏ ਮੇਰੀ ਨੱਪੀ ਜਾਏ ਕੰਮ ਕਰਦੇ ਕਰਦੇ।
ਤੂੰ ਫਿਕਰ ਨਾ ਕਰ, ਇਹ ਜਾਣੇ ਤੇ ਮੈਂ ਜਾਣਾਂ।
ਸਿਆਪਾ ਮੇਰੇ ਭਾਗ। ਆਪਾਂ ਤੇ ਲਿਆਂਦੀ ਵੀ ਕੰਮ ਕਰਵਾਏਗੀ, ਇਹਨੇ ਤਾਂ ਮੈਨੂੰ ਹੀ ਕੰਮ ਵਾਲੀ ਬਣਾ ਦਿੱਤਾ। ਕਰਨਾ ਤਾਂ ਪੈਣਾ ਹੀ ਹੈ ਨਾ। ਕਰਾਂ ਕੀ, ਨਾ ਕੀਤੇ ਨਾ ਤੇ ਇਹਨੇ ਮੈਨੂੰ ਘਰੋਂ ਬਾਹਰ ਕੱਢ ਦੇਣਾ ਈ। ਉੱਥੇ ਜਾ ਕੇ ਦੂਣਾ ਖਪਣਾ ਪੈਣਾ ਈ ਸੱਸ ਨਾਲ ਜਾ ਕੇ। ਮਾਂਜ ਲਾ ਦੋ ਭਾਂਡੇ ਇੱਥੇ ਹੀ, ਕੱਖ ਨਹੀਂ ਹੁੰਦਾ। ਮੈਂ ਹਜੇ ਪੋਚੇ ਵੀ ਮਾਰਨੇ, ਸਾਰੇ ਸੁਣਾਈ ਜਾਂਦੀ, ਆ ਵੀ ਕਰ ਲਾ, ਆ ਵੀ ਕਰ ਲਾ। ਕੀ ਕਰਾਂ?
ਸੀਮਾ ਦੀਦੀ, ਮੇਰੀ ਗੱਲ ਸੁਣੋ। ਆਹ ਜਿਹੜੀ ਕੜਾਈ ਤੇ ਤਿੰਨ ਪਤੀਲੇ ਪਏ ਆ, ਇਹ ਕਦੀ ਨਹੀਂ ਮਾਂਜੇ ਆਪਾਂ। ਇਹ ਕੱਢ ਕੇ ਤੇ ਹੁਣ ਤੁਸੀਂ ਮਾਂਜੋ। ਪਤਾ ਕੀ ਗੱਲ ਆ, ਕੱਲ ਤੁਸੀਂ ਦੋ ਕੁੱਕਰ ਤੇ ਇੱਕ ਕੜਾਈ, ਉਹ ਵੀ ਇੱਥੋਂ ਖਾਨੇ ਚੋਂ ਕੱਢੇ ਸੀ। ਮੈਂ ਮਾਂਜੇ ਆ ਨਾ, ਮਾਂਜ ਕੇ ਰੱਖਤੇ ਆ। ਆ ਹੁਣ ਦੋ ਤਿੰਨ ਰਹਿ ਗਏ, ਇਹ ਹੁਣ ਤੁਹਾਡੇ ਹਿੱਸੇ ਦੇ ਆ। ਲਿਸ਼ਕਣੇ ਚਾਹੀਦੇ ਜਿੱਦਾਂ ਮੇਰੇ ਭਾਂਡੇ ਲਿਸ਼ਕੇ ਸੀ।
ਮੇਰੀ ਗੱਲ ਸੁਣ, ਇਹ ਤੇ ਮੈਂ ਕੱਲ ਮਾਂਜੇ ਸੀ, ਮਾਂਜ ਕੇ ਰੱਖੇ ਆ।
ਇਹ ਨਹੀਂ ਮਾਂਜੇ, ਉਹ ਦਿਸਣ ਡਏ ਨੇ। ਮਾਂਜੇ ਵੀ ਦਿਸਦੇ ਆ ਤੇ ਨਾ ਮਾਂਜੇ ਵੀ ਦਿਸਦੇ ਆ। ਲੱਗੀ ਸਮਝ? ਗੱਲਾਂ ਕਰਾ ਲਓ ਜਿੰਨੀਆਂ ਮਰਜ਼ੀ ਬਹਿ ਕੇ, ਉਦੋਂ ਤੇ ਨਹੀਂ ਤੁਸੀਂ ਥੱਕਦੇ ਤੁਹਾਡੇ ਮੂੰਹ। ਕੰਮ ਕਰਨ ਲੱਗਿਆ ਤੁਸੀਂ ਬੜੀ ਛੇਤੀ ਥੱਕਦੇ ਜੇ।
ਉਹਦੇ ਸਿਰ ਤੇ ਨਾ ਚੜ੍ਹ ਮੇਰੇ, ਕਰਨੀ ਹੈ ਨਾ, ਐਵੇਂ ਫਾਲਤੂ ਨਾ ਬੋਲ। ਚੱਲ ਚੱਲ ਜਾ ਕੇ ਕਰ ਲੈਂਦੀ ਆ।
ਉਹ ਮੇਰੀ ਗੱਲ ਸੁਣ ਲੈ, ਜੇ ਰਹਿਣਾ ਨਾ ਇਸ ਘਰ 'ਚ ਤੇ ਕੰਮ ਕਰਕੇ ਰੋਟੀ ਖਾਣੀ ਪੈਣੀ ਹੈ। ਜੇ ਨਹੀਂ ਰਹਿਣਾ, ਆਪਣਾ ਬੋਰੀ ਬਿਸਤਰਾ ਗੋਲ ਕਰੋ ਦੋਵੇਂ ਜੀ। ਇੱਥੇ ਕੋਈ ਅਨਾਥ ਆਸ਼ਰਮ ਨਹੀਂ ਖੁੱਲਾ। ਰੱਖੇ ਕੱਪੜੇ ਤੁਸੀਂ ਅਲਮਾਰੀ 'ਚ ਪੱਕੇ ਹੀ ਇੱਥੇ, ਉਹੋ ਜੀ ਵਿਆਹੀ, ਉਹੋ ਜੀ ਨਾ ਵਿਆਹੀ ਏ।
ਤੇਰੇ ਘਰ ਰਹਿਣੀ ਆ, ਆਪਣੀ ਮਾਂ ਘਰ ਰਹਿਣੀ ਆ।
ਤੇ ਮਾਂ ਨੂੰ ਕਹਿ ਨਾ ਫਿਰ ਕੰਮ ਕਰੇ, ਬੈਠੀ ਕੀ ਕਰਦੀ ਐ? ਉਹਨੂੰ ਕਹਿ ਕੰਮ ਕਰੇ। ਉੱਥੇ ਬੈਠੀ ਖਾ ਲੈਂਦੀ, ਪੀ ਲੈਂਦੀ, ਸੌਂ ਜਾਂਦੀ। ਕਹਿ ਨਾ ਉੱਠ ਕੇ ਮਾਸਾ ਹਿਲਾਵੇ ਸਰੀਰ ਨੂੰ।
ਚੱਲ ਚੱਲ, ਕਰ ਲੈਂਦੀ ਮਾਂ ਵੀ। ਨਾਲੇ ਆ ਉਮਰੇ ਆ ਕੇ ਤੂੰ ਮਾਂ ਮੇਰੀ ਕੋ ਕੰਮ ਕਰਾਉਣੇ ਆ।
ਹਾਂ ਤੇ ਤੁਸੀਂ ਵੀ ਤੇ ਮੇਰੀ ਉਮਰ ਦੇ ਹੀ ਜੇ, ਤੁਸੀਂ ਕਰ ਲਓ ਨਾ ਫਿਰ। ਆਪਾਂ ਇੱਕੋ ਜਿਹੀ ਆ ਉਮਰ ਦੇ, ਤੁਸੀਂ ਕਰ ਲਓ ਫਿਰ, ਮਾਂ ਕੋ ਨਹੀਂ ਕਰਾਉਣਾ ਤੇ। ਆ ਮੇਰੇ ਕੋ ਨਹੀਂ ਹੁੰਦਾ ਤੁਹਾਡਾ ਸਾਰੇ ਟੱਬਰ ਦਾ ਕੰਮ।
ਕਰ ਲਾਂਗੀ ਮੈਂ, ਆਪਣੇ ਫੁਲਕੇ ਲਾ ਲਾਂਗੀ। ਤੂੰ ਲਾ ਆਪਣੇ ਤੇ ਖਾ।
ਆਪਣੇ ਨਹੀਂ ਲਾਉਣੇ, ਸਾਰੇ ਲਾਉਣੇ।
ਸਾਰੇ ਲਾਉਣੇ, ਖਵਾਨੀ ਤੈਨੂੰ ਮੈਂ ਚੋਪੜ ਚੋਪੜ ਕੇ ਦੇਸੀ ਘਿਓ ਨਾਲ ਪਰੌਂਠੀਆਂ। ਤੁਰੀ ਜਾ, ਮੈਂ ਵੀ ਨਹੀਂ ਮਾਂਜਦੀ। ਆਰਾਮ ਨਾਲ ਬੈਠੇ ਜੇ, ਇੱਥੇ ਫੋਨ ਵੇਖੀ ਜਾਂਦੇ ਜੇ। ਸਾਰਾ ਕੰਮ ਮੇਰੇ ਸਿਰ ਤੇ ਉਹਨੇ ਸੁੱਟ ਦਿੱਤਾ ਜੇ।
ਤੇ ਕੰਮ ਕਰਨਾ ਨਹੀਂ ਓ? ਤੇ ਜੇ ਉਹਦੀ ਮਦਦ ਕਰਾ ਦੇਂਗੀ, ਉੱਥੇ ਕੀ ਹੋ ਚੱਲਿਆ? ਘਰ ਕਿਹੜਾ ਤੂੰ ਕੰਮ ਕਰਦੀ? ਘਰ ਤੇ 20 20 ਗੱਲਾਂ ਕਰਦੀ ਮਾਤਾ ਨੂੰ।
ਤੁਹਾਨੂੰ ਹੀ ਅਕਲ ਆਈ ਨਾ, ਲੈ ਆਓ ਉਹਨੂੰ, ਹੱਥ ਜੋੜ ਕੇ ਲੈ ਆਓ ਉਹਨੂੰ, ਲੈ ਆਓ, ਬਿਠਾ ਲਓ। ਮੈਨੂੰ ਚੰਗਾ ਉਹਨੇ ਬਿਠਾ ਦਿੱਤਾ ਪਲੰਗ ਤੇ ਚੜ੍ਹਾ ਕੇ। ਵਾੜਿਆ ਸਵੇਰ ਦਾ ਰਸੋਈ 'ਚ। ਇੰਨਾ ਭਾਂਡਾ ਮੇਰੇ ਕੋਲ ਸਾਫ਼ ਕਰਾਇਆ ਵਾ, ਹੁਣ ਕਹਿੰਦੀ ਥੱਲੇ ਜਿਹੜੇ ਕੁੱਕਰ ਕੱਕਰ ਪਏ ਨਾ, ਉਹ ਵੀ ਕੱਢ ਕੇ ਸਾਫ਼ ਕਰ।
ਬਸ ਇੰਨੇ 'ਚ ਹੀ ਕਲਪ ਗਈ ਆ? ਤੇ ਜਿਹੜੀ ਉਹ ਕੰਮ ਕਰਦੀ ਆ, ਉਹ ਕੱਲੀ ਲੱਗੀ ਰਹਿੰਦੀ ਆ। ਜੇ ਤੂੰ ਥੋੜੀ ਬਹੁਤੀ ਮਦਦ ਕਰਾ ਹੀ ਦਿੱਤੀ, ਫਿਰ ਕੀ ਆ? ਉਹ ਵੀ ਤੇ ਕਰਦੀ ਆ।
ਮੇਰੀ ਗੱਲ ਸੁਣੋ, ਮੇਰੇ ਕੋਲ ਨਹੀਂ ਕੰਮ ਕੁਮ ਹੁੰਦਾ। ਜੇ ਇੰਜ ਰਹਿਣਾ ਨਾ, ਤੇ ਚਲੋ ਆਪਾਂ ਆਪਣੇ ਘਰ ਚੱਲੀਏ, ਉੱਥੇ ਜਾ ਕੇ ਕੰਮ ਕਰਾਂਗੀ ਮੈਂ। ਮੈਂ ਨਹੀਂ ਰਹਿਣਾ ਰੂਹਣਾ ਇੱਥੇ ਹੈਗੇ।
ਤੇ ਜਦੋਂ ਤੁਹਾਨੂੰ ਮੈਂ 20 ਵਾਰੀ ਕਿਹਾ, ਉਹਨੇ ਤੁਹਾਡੇ ਸਿਰ ਤੇ ਚੜ੍ਹ ਜਾਣਾ ਜੇ, ਸਿਰ ਤੇ ਚੜ੍ਹ ਜਾਣਾ, ਉਦੋਂ ਮਾਵਾਂ ਧੀਆਂ ਨੇ ਇੱਕ ਗੱਲ ਫੜੀ, ਨਹੀਂ ਆਪਾਂ ਤੇ ਚੜ੍ਹਨ ਨਹੀਂ ਦੇਣਾ। ਹੁਣ ਅੱਗੇ ਦੋਵੇਂ ਨਹੀਂ ਕੁਸਕਦੀਆਂ, ਬੋਲਿਆ ਕਰੋ ਉਹਦੇ ਅੱਗੇ। ਮੇਰੇ ਅੱਗੇ ਜੇ ਬੋਲਣ ਦੀ, ਉਹਦੇ ਅੱਗੇ ਬੋਲ ਜਾ ਕੇ।
ਤੇ ਚਲੋ ਜਾ ਕੇ ਤੁਸੀਂ ਲਾਹ ਕੇ ਵਿਖਾ ਦਿਓ ਮੈਨੂੰ। ਤੇ ਬਿਠਾਓ
ਮੈਨੂੰ ਤੇ ਬੜਾ ਸਿੱਧਿਆ, ਮੈਨੂੰ ਤੇ ਬੜਾ ਸਿੱਧਿਆ ਬੋਲਦੀ ਆ ਨਾ, ਮੈਨੂੰ ਵੀ ਟੇਢਾ ਹੀ ਬੋਲਦੀ ਆ। ਤਾਂ ਹੀ ਤੇ ਮੈਂ ਉਹਦੇ ਨਾਲ ਜ਼ਬਾਨ ਨਹੀਂ ਲੜਾਉਂਦਾ, 20-20 ਗੱਲਾਂ ਕਰਦੀ ਮੈਨੂੰ।
ਮੈਨੂੰ ਕਹਿੰਦੀ ਇੱਥੇ ਰਹਿਣਾ ਤੇ ਕੰਮ ਕਰਨਾ ਵਾ, ਉਂਝ ਨਹੀਂ ਪੱਕ ਮਿਲਣੀਆਂ ਤੈਨੂੰ ਰੋਟੀਆਂ ਪਾਣੀਆਂ ਇੱਥੇ।
ਤੇ ਰਾਣਾ ਵੀ ਤੇ ਮੈਨੂੰ ਕਹਿ ਕੇ ਗਿਆ ਵਾ, ਕਹਿੰਦਾ ਭਾਈਆ ਕੰਮ ਕੁਮ ਕਰ ਲਿਆ ਕਰ ਕੋਈ। ਉਹ ਮੈਂ ਕਿਹਾ ਦੱਸ ਤੇਰੇ ਹੁੰਦਾ ਮੈਨੂੰ ਕੰਮ ਦੀ ਕੀ ਲੋੜ ਆ, ਪੈਲੀ ਤੁਸੀਂ ਠੇਕੇ ਤੇ ਦਿੱਤੀ ਹੁੰਦੀ ਆ। ਉਹ ਕਹਿੰਦਾ ਠੇਕੇ ਨੂੰ ਭੁੱਲ ਜਾ, ਕੋਈ ਕੰਮ ਕਰੇਗਾ ਤੇ ਫੇਰ ਹੀ ਚਾਰ ਪੈਸੇ ਆਉਣਗੇ।
ਉਹਨੇ ਕਿਹਾ ਹੋਣਾ ਵਾ ਰਾਣੇ ਨੂੰ, ਅੱਗੇ ਕਦੀ ਰਾਣੇ ਨੇ ਤੁਹਾਨੂੰ ਕਿਹਾ? ਉਹਨੇ ਵੀ ਡਰਦੇ ਮਰਦੇ ਉਹਦੇ ਸਾਹਮਣੇ ਕਹਿ ਦਿੱਤਾ ਨਾ, ਲੁਕਦੀ ਸੁਣਦੀ ਹੋਣੀ ਹੈ।
ਮੈਂ ਤੇ ਤੈਨੂੰ ਪਹਿਲਾਂ ਹੀ ਕਿਹਾ ਸੀ, ਉਹ ਵੋਹਟੀ ਮਗਰ ਥੱਲੇ ਲੱਗ ਜਾਣਾ, ਵੇਖੀਂ, ਉਹ ਲੱਗ ਗਿਆ ਨਾ ਥੱਲੇ, ਉਹ ਤੇ ਕਿਸੇ ਨੂੰ ਕੋਈ ਸਮਝਦਾ ਹੀ ਨਹੀਂ। ਉਹ ਜਦੋਂ ਕਹਿੰਦੀ ਆ ਆਹ ਕੰਮ ਕਰ, ਲਓ ਜੀ ਹੁਣੇ ਕਰ ਦੇਣਾ। ਹੁਣ ਫੇਰ ਪਤਾ ਨਹੀਂ ਕਿੱਥੇ ਨਿਕਲਿਆ ਆਈ, ਪਤਾ ਨਹੀਂ ਕਿਹੜੇ ਕੰਮ ਭੇਜਦੀ ਉਹਨੂੰ। ਮੈਨੂੰ ਕਹਿੰਦਾ ਮੈਂ ਜੀ ਕੰਮ ਕਰਨ ਜਾਂਦਾ ਵਾਂ। ਕਿਹੜਾ ਕੰਮ ਕਰਨ ਜਾਂਦਾ? ਸਾਰਾ ਦਿਨ ਤੇ ਇੱਥੇ ਰਹਿੰਦਾ ਸੀ ਅੱਗੇ। ਪਰ ਇੱਕ ਗੱਲ ਹੈਗੀ, ਉਹ ਅੱਗੇ ਜਿਵੇਂ ਲੜਾਈਆਂ ਕਰਕੇ ਘਰ ਉਹਨਾਂ ਦਾ ਸੀ, ਲਾਂਭਾ ਉਹਨਾਂ ਦਾ ਸੀ ਵੀ ਇੱਥੇ ਲੜ ਕੇ ਆ ਗਿਆ, ਉਦੋਂ ਦਾ ਲਾਂਭਾ ਵੀ ਨਹੀਂ ਆਇਆ ਕੋਈ।
ਉਹ ਚੁੱਪ ਕਰੋ, ਹੁਣ ਸਾਰੀਆਂ ਤੁਹਾਨੂੰ ਬੁਰਾਈਆਂ ਨਜ਼ਰ ਆਉਂਦੀਆਂ। ਪੋਚੇ ਲਾਵਾਂ ਜਾ ਕੇ। ਤੇ ਚੁੱਪ ਕਰਕੇ ਸੋਚ ਲਓ, ਨਹੀਂ ਤੇ ਚੱਲੀਏ ਆਪਣੇ ਘਰ।
ਮੇਰੀ ਸੁਣ ਗੱਲ, ਉਹਨੂੰ ਸੈੱਟ ਕਰਨਾ ਤੁਹਾਡੇ ਹੱਥ ਵੱਸ ਹੈਗਾ ਵਾ। ਜੇ ਨਹੀਂ ਹੁੰਦੀ ਤੇ ਦੱਸ ਦੇ, ਇਹੋ ਜਿਹਾ ਸੈੱਟ ਕਰੂੰਗਾ, ਯਾਦ ਕਰੂਗੀ। ਕਹਿੰਦੇ ਨੂੰ 6 ਮਹੀਨੇ ਨਹੀਂ ਕੁਛ ਕਹਿਣਾ।
ਉਹਨੂੰ ਸੈੱਟ ਕਰਦੇ ਕਰਦੇ
ਅਜੇ 4 ਦਿਨ ਟੱਪੇ ਨਹੀਂ ਆ ਤੇ ਦੋਵਾਂ ਦੀ ਬੋਲੀ ਉਹਨੇ ਬੰਦ ਕਰਾਤੀ ਤੁਹਾਡੀ।
ਮੇਰੀ ਗੱਲ ਸੁਣੋ।
ਉਹ ਜਾ ਕੰਮ ਕਰ।
ਸੈੱਟ ਕਰਦੇ ਕਰਦੇ ਉਹਨੇ ਮੈਨੂੰ ਸੈੱਟ ਕਰ ਦਿੱਤਾ, ਮੇਰਾ ਦਿਲ ਕਰੇ ਮੈਂ ਨਿਕਲ ਜਾਂ ਇੱਥੋਂ।
ਹਾਂ।
ਮੈਂ ਤੇ ਚੱਲ ਜਾਣਾ ਵਾ।
ਮੇਰੀ ਗੱਲ ਸੁਣ, ਹੁਣ ਕਿੱਥੇ ਭੱਜੀ ਚੱਲੀ ਆ? ਹੁਣ ਮੈਂ ਫੋਨ ਕਰਾਂ ਮੰਮੀ ਨੂੰ ਵੀ ਮੈਂ ਆਵਾਂ ਤੁਹਾਡੇ ਕੋਲ?
ਮੈਂ ਪੋਚੇ ਮਾਰਨੇ ਆ, ਮੈਂ ਫਾਲਤੂ ਤੇ ਫੇਰ ਚੜ੍ਹ ਜਾਣਾ ਨੇ ਮੇਰੇ ਸਿਰ ਤੇ।
ਮਾਰੋ ਮਾਰੋ ਪੋਚੇ, ਕੋਈ ਨਹੀਂ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਸਭ?
ਹਾਂ, ਹਾਂ, ਠੀਕ ਠਾਕ ਹੈ।
ਤਬੀਅਤ ਕਿੱਦਾਂ ਜੇ?
ਹਾਂ, ਠੀਕ ਹੈ।
ਤੇ ਮਾਸੀ ਜੀ, ਉਹ ਕੰਮ ਜਿਹੜਾ ਕਿਹਾ ਸੀ, ਕੀਤਾ ਕਿ ਨਹੀਂ?
ਆਹੋ ਲੈ ਧੀਏ, ਤੇਰੇ ਕਹਿਣ ਤੋਂ ਪਹਿਲਾਂ ਹੀ ਮੈਂ ਕਰ ਦਿੱਤਾ ਹੈ ਕੰਮ।
ਬਸ ਠੀਕ ਆ।
ਹਾਂ।
ਤੇ ਕਦੋਂ ਆਉਂਦੇ ਜੇ ਆਣ ਫਿਰ?
ਮੈਂ ਹੁਣੇ ਆਉਣ ਲੱਗੀ ਹਾਂ।
ਬਸ ਇਹੋ ਕੰਮ ਚਾਹੀਦਾ ਵਾ, ਕਿਉਂਕਿ ਤੁਹਾਨੂੰ ਪਤਾ ਵਾ, ਇਹ ਕੰਮ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ, ਫੇਰ ਹੀ ਸਾਡੇ ਪਰਿਵਾਰ ਸੁਖੀ ਵਸਣਗੇ, ਨਹੀਂ ਤੇ ਇੱਧਰ ਵੀ ਕੋਈ ਹੱਲ ਨਹੀਂ ਇਸ ਗੱਲ ਤੋਂ ਇਲਾਵਾ।
ਚੱਲ ਕੋਈ ਨੀ, ਕੋਈ ਨੀ ਧੀਏ, ਮੈਂ ਲੱਗੀ, ਬਸ ਆਉਣ ਲੱਗੀ, ਬਸ ਮੈਂ ਤੁਰਨ ਹੀ ਲੱਗੀ ਆ।
ਆਜੋ ਆਜੋ।
ਆ ਗਈ, ਆ ਹਾਂਜੀ।
ਘਰੇ ਹੀ ਨੇ ਸਾਰੇ ਮੈਂਬਰ। ਮੰਮੀ ਵੀ ਘਰ ਆ ਤੇ ਸੀਮਾ ਦੀਦੀ ਤੇ ਲੱਕੀ ਭਾਜੀ ਵੀ ਘਰੇ ਆ।
ਅੱਛਾ।
ਆਜੋ ਬਸ ਤੁਸੀਂ।
ਹਾਂ, ਬਸ ਮੈਂ ਹਾਂ, ਬਸ ਆ ਗਈ।
ਮੈਂ ਤੁਹਾਡੀ ਵੇਟ ਕਰਨ ਡਈ। ਹਾਂ, ਠੀਕ, ਓਕੇ। ਦੱਸਿਓ ਨਾ ਫੋਨ ਕੀਤਾ।
ਨਹੀਂ, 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 ਮੈਂ
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਹਾਲ ਜੀ?
ਠੀਕ ਹੈ।
ਇਕੱਲੇ ਆਏ ਜੀ, ਭਾਬੀ ਜੀ ਨੂੰ ਨੀ ਲੈ ਕੇ ਆਏ?
ਕੱਲੀ ਆ ਗਈ, ਪਰ ਭਾਬੀ ਮੇਰੀ ਕਿਤੇ ਗਈ।
ਅੱਛਾ।
ਮੈਂ ਕਿਹਾ ਚੱਲ ਮੈਂ ਹੋ ਕੇ ਆਉਂਦੀ।
ਚਲੋ ਚਲੋ, ਅੰਦਰ ਹੀ ਹੈ ਭਾਬੀ। ਮੂੰਹ ਚੁੱਕ ਕੇ ਤੁਰੀ ਆਉਂਦੀ। ਕੱਲ ਘੰਟਾ ਮਾਂ ਭਾਬੀ ਨਾਲ ਲੱਗੀ ਰਹੀ ਤੇ ਅੱਜ ਮਾਂ ਸਿੱਧਾ ਘਰ ਹੀ ਆ ਗਈ।
ਕਿੰਨੀ ਗਰਮੀ, ਮੈਂ
ਲੈ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਕੀ ਹਾਲ ਪੁੱਤ, ਰਾਜੀ?
ਹਾਂਜੀ, ਬਸ ਵਧੀਆ। ਰਸੋਈ 'ਚ ਚੱਲੀ ਮੈਂ ਇੱਕਦਮ।
ਕੋਈ ਨੀ, ਮੈਨੂੰ ਤੇਰਾ ਧਿਆਨ ਬੜਾ ਹੀ, ਮੈਂ ਕਿਹਾ ਵੇਖ ਕੇ ਆਵਾਂ ਸ਼ੰਮੀ ਨੂੰ, ਕਿੰਨੇ ਦਿਨ ਹੋ ਗਏ ਗਈ ਨੂੰ।
ਆ ਜਾਓ।
ਹੈਂ?
ਹੋਰ ਸੁਣਾਓ ਮੰਮੀ, ਠੀਕ ਠਾਕ ਸਭ?
ਮੇਰਾ ਧਿਆਨ ਠੀਕ ਠਾਕ, ਤੂੰ ਆਪਣੀ ਸੁਣਾ ਪੁੱਤ, ਕਿਸ ਤਰ੍ਹਾਂ ਤੂੰ?
ਤੇ ਭਾਬੀ ਨੂੰ ਲੈ ਆਉਣਾ ਸੀ ਨਾਲ।
ਉਹ ਪੁੱਤ ਘੜੀ ਕੁ ਨਾ ਆਪਣੇ ਪੇਕਿਆਂ ਨੂੰ ਗਈ ਤੇ ਮੈਂ ਸੋਚਿਆ ਉਹਨੇ ਟਾਈਮ ਲੱਗਣਾ ਵਾ, ਤੇ ਚੱਲ ਮੇਰਾ ਨਾ ਮਨ ਜਿਹਾ ਪਤਾ ਨਹੀਂ ਕਿਉਂ ਜੀ ਕੀਤਾ ਇੰਨਾ ਵੀ ਤੈਨੂੰ ਮੈਂ ਮਿਲ ਕੇ ਆਵਾਂ।
ਅੱਛਾ। ਕੱਲ ਹੋਈ ਸੀ ਮੇਰੀ ਗੱਲ ਭਾਬੀ ਨਾਲ।
ਅੱਛਾ।
ਤੇ ਉਹ ਕਹਿੰਦੇ ਸੀ ਤੁਹਾਡੇ ਵੱਲੋਂ ਵੀ ਗਏ ਨੇ ਕਿਤੇ।
ਉਹ ਤੇ ਜਿਹੜੀ ਗੱਲ ਫੋਨ ਤੇ ਹੋਣੀ ਆ ਆਹਮੋ ਸਾਹਮਣੇ ਜਿਹੜੀ, ਹੁਣ ਤੈਨੂੰ ਮੈਂ ਵੇਖ ਲਿਆ।
ਹਾਂਜੀ।
ਕਿੱਡੀ ਸੋਹਣੀ ਆ ਤੂੰ, ਕਿੱਡਾ ਵਧੀਆ ਵਾ, ਤੇ ਮੇਰੇ ਵੀ ਮਨ ਨੂੰ ਪੁੱਤ ਠੰਡ ਪਈ ਆ।
ਲੈ ਮਾਸੀ ਜੀ, ਹੁਣ ਫਿਕਰ ਕਾਹਦੇ ਕਰਨਾ? ਹੁਣ ਸ਼ਮੀ ਬੜੀ ਖੁਸ਼ ਹੈ ਇੱਥੇ।
ਇਹੋ ਹੀ ਤੇ ਮੈਂ ਚਾਹੁੰਦੀ ਹਾਂ, ਇਹੋ ਹੀ ਮੈਂ ਅੱਖਾਂ ਨਾਲ ਵੇਖਣਾ ਚਾਹੁੰਦੀ ਹਾਂ।
ਪੁੱਛ ਲਓ ਭਾਵੇਂ, ਸਾਹਮਣੇ ਬੈਠੇ ਫੁੱਲਾਂ ਵਾਂਗੂ।
ਸੀਮਾ ਦੀਦੀ, ਮੇਰੀ ਗੱਲ ਸੁਣੋ, ਪਾਣੀ ਧਾਣੀ ਲਿਆਓ ਜਾ ਕੇ। ਇੱਥੇ ਬੈਠੇ ਕੀ ਕਰਦੇ ਹੋ? ਪਤਾ ਨਹੀਂ ਕੋਈ ਘਰ ਚ ਆਇਆ ਤਾਂ ਪਾਣੀ ਪੁੱਛਣਾ ਉਹਨੂੰ।
ਲਿਆਉਣੀ ਭਾਬੀ।